ਸਤਿ ਸ਼੍ਰੀ ਅਕਾਲ ਜੀ। ਅੱਜ ਦੇ ਨਿਊਜ਼ਪੇਪਰ ਐਨਾਲਿਸਿਸ ਵਿੱਚ ਤੁਹਾਡਾ ਸਵਾਗਤ ਹੈ। ਚਲੋ ਸ਼ੁਰੂ ਕਰਦੇ ਹਾਂ ਅੱਜ ਦੇ ਗੁਰਬਾਣੀ ਸ਼ਬਦ ਤੋਂ। ਮਾਨਸ ਕੀ ਜਾਤ ਸਭੈ ਏਕੇ ਪਹਿਚਾਨਬੋ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਸ਼ਬਦ ਹੈ ਜੀ। ਮਤਲਬ ਇਹ ਸ਼ਬਦ ਸਾਨੂੰ ਦੱਸਦਾ ਹੈ ਕਿ ਸਾਰਾ ਮਨੁੱਖ ਜਾਤ ਇੱਕੋ ਹੈ। ਦੁਨੀਆ ਨੇ ਜੋ ਜਾਤਾਂ, ਧਰਮਾਂ, ਵੰਡਾਂ ਬਣਾਈਆਂ ਹਨ, ਉਹ ਸਿਰਫ ਮਨੁੱਖ ਦੀਆਂ ਬਣਾਵਟਾਂ ਹਨ। ਰੱਬ ਦੀ ਨਿਗਾਹ ਵਿੱਚ ਸਾਰੇ ਮਨੁੱਖ ਇੱਕੋ ਜਿਹੇ ਹਨ। indigo ਏਅਰਲਾਈਨ ਆਪਣੀਆਂ ਫਲਾਈਟਾਂ ਰੱਦ ਕਰ ਰਹੀ ਹੈ। ਕਿਉਂ ਕਰ ਰਹੀ ਹੈ, ਇਸ ਬਾਰੇ ਅੱਗੇ ਪੜ੍ਹਾਂਗੇ ਆਪਾਂ। ਇਹ ਜਦੋਂ ਫਲਾਈਟਾਂ ਰੱਦ ਕਰ ਰਹੀ ਹੈ ਤਾਂ ਕਿਰਾਏ ਵਿੱਚ ਵੀ ਵਾਧਾ ਹੋ ਰਿਹਾ ਤੇ ਸਰਕਾਰ ਨੇ ਕੀ ਹੈ, ਕਿਰਾਇਆ ਵਾਧਾ ਹੋਣ ਤੇ ਰੋਕ ਲਗਾਈ ਹੈ। ਜਿਹੜੀ ਕਿਰਾਏ ਦੀ ਲਿਮਟ ਹੈ, ਸਰਕਾਰ ਨੇ ਇੱਕ ਫਿਕਸ ਕਰ ਦਿੱਤੀ ਹੈ, ਉਸ ਤੋਂ ਵੱਧ ਕਿਰਾਇਆ ਨਹੀਂ ਵਸੂਲਿਆ ਜਾ ਸਕਦਾ। ਅੱਗੇ ਪੜ੍ਹਾਂਗੇ ਕਿ ਇਹ ਏਅਰਲਾਈਨ ਨੇ ਆਪਣੀਆਂ ਫਲਾਈਟਾਂ ਕਿਉਂ ਰੱਦ ਕੀਤੀਆਂ। ਜਿਹੜੀ indigo ਏਅਰਲਾਈਨ ਹੈ, ਜਿਹੜੀ ਉਡਾਣਾਂ ਰੱਦ ਕਰ ਰਹੀ ਹੈ, ਇਸ ਕੰਪਨੀ ਕੋਲ ਕੀ ਦੇਸ਼ ਦਾ ਹਵਾਈ ਖੇਤਰ ਦਾ ਪੈਂਹਠ ਫੀਸਦੀ ਹਿੱਸਾ ਹੈ। ਇਹਨੇ ਕੀ ਹੈ, ਡੀ ਜੀ ਸੀ ਏ ਵੱਲੋਂ ਜਿਹੜੇ ਫਲਾਈਟ ਡਿਊਟੀ ਟਾਈਮ ਲਿਮੀਟੇਸ਼ਨ ਨਿਯਮ ਲਾਗੂ ਕੀਤੇ ਸੀ, ਉਹ ਲਾਗੂ ਕਰਨ ਤੋਂ ਹੱਥ ਖੜ੍ਹੇ ਕਰ ਦਿੱਤੇ ਨੇ। ਇਹਨੇ ਹਵਾਲਾ ਦਿੱਤਾ ਕਿ ਸਾਡੇ ਕੋਲ ਸਟਾਫ ਦੀ ਘਾਟ ਹੈ, ਪੂਰੇ ਪਾਇਲਟ ਨਹੀਂ ਹੈਗੇ ਸਾਡੇ ਕੋਲ। ਡੀ ਜੀ ਸੀ ਏ ਨੇ ਕਿਹੜੇ ਨਵੇਂ ਨਿਯਮ ਲਾਗੂ ਕੀਤੇ ਸੀਗੇ? ਉਹਨਾਂ ਅਨੁਸਾਰ ਕੀ ਹੈ, ਪਾਇਲਟ ਲਈ ਇੱਕ ਹਫ਼ਤੇ ਵਿੱਚ ਅਠਤਾਲੀ ਘੰਟੇ ਦਾ ਆਰਾਮ ਜ਼ਰੂਰੀ ਸੀਗਾ। ਇਸ ਤੋਂ ਪਹਿਲਾਂ ਕੀ ਇੱਕ ਹਫ਼ਤੇ ਵਿੱਚ ਛੇ ਲੈਂਡਿੰਗ ਕਰ ਸਕਦੇ ਹਨ, ਪਰੰਤੂ ਨਵੇਂ ਨਿਯਮਾਂ ਮੁਤਾਬਕ ਕੀ ਉਹ ਇੱਕ ਹਫ਼ਤੇ 'ਚ ਸਿਰਫ ਦੋ ਲੈਂਡਿੰਗ ਦੀ ਆਗਿਆ ਸੀ। ਲਗਾਤਾਰ ਨਾਈਟ ਸ਼ਿਫਟ ਤੇ ਵੀ ਰੋਕ ਲਗਾਈ ਲਗਾਈ ਗਈ ਹੈ। ਲਗਾਤਾਰ ਦੋ ਤੋਂ ਵੱਧ ਰਾਤਾਂ ਨਾਈਟ ਡਿਊਟੀ ਤੇ ਵੀ ਰੋਕ ਲਗਾਈ ਗਈ ਹੈ। ਇੰਨੇ ਸਖਤ ਨਿਯਮ ਨੇ ਤਾਂ ਇਹਦੇ ਵਾਸਤੇ ਕੀ ਪਾਇਲਟ ਵੀ ਵੱਧ ਚਾਹੀਦੇ ਨੇ, ਪਰੰਤੂ ਕੀ ਹੈ, ਜਿਹੜੀ indigo ਕੰਪਨੀ ਹੈ, ਇਹ ਇਹਦੇ ਕੋਲ ਕੀ ਹੈ, ਪਾਇਲਟ ਦੀ ਕਮੀ ਹੈ। ਇਹਦਾ ਕਹਿਣਾ ਹੈ ਕਿ ਇਹਦੇ ਕੋਲ ਪਾਇਲਟ ਨਹੀਂ ਹੈਗੇ, ਇਸ ਕਰਕੇ ਕੀ ਇਹ ਇਹ ਨਵੇਂ ਨਿਯਮ ਲਾਗੂ ਕਰਨ ਵਾਸਤੇ ਇਸ ਨੂੰ ਆਪਣੀਆਂ ਫਲਾਈਟਾਂ ਨੂੰ ਰੱਦ ਕਰਨਾ ਪੈ ਰਿਹਾ ਹੈ। ਮਾਹਿਰਾਂ ਦਾ ਕਹਿਣਾ ਹੈ ਕਿ ਜੇ ਜਿਹੜੇ ਡੀ ਜੀ ਸੀ ਏ ਵੱਲੋਂ ਨਵੇਂ ਨਿਯਮ ਲੈ ਕੇ ਆਏ ਗਏ ਨੇ, ਇਸ ਇਸ ਤੋਂ ਪਹਿਲਾਂ ਇਹਨਾਂ ਆਪਣੇ ਜਿਹੜੀਆਂ ਹਵਾਈ ਕੰਪਨੀਆਂ ਨਾਲ ਕੀ ਸਲਾਹ ਮਸ਼ਵਰਾ ਨਹੀਂ ਕੀਤਾ ਗਿਆ, ਧੱਕੇ ਨਾਲ ਕੀ ਥੋਪ ਦਿੱਤੇ ਗਏ ਨੇ। ਮਾਹਿਰਾਂ ਦਾ ਇਹ ਵੀ ਕਹਿਣਾ ਹੈ ਕਿ ਇਹ ਇਹ ਜਿਹੜੇ ਨਵੇਂ ਨਿਯਮ ਲਿਆਂਦੇ ਗਏ ਨੇ, ਇਹਨਾਂ ਨੂੰ ਨੇਪਰੇ ਚਾੜ੍ਹਨ ਲਈ ਪੱਚੀ ਫੀਸਦੀ ਹੋਰ ਪਾਇਲਟ ਅਤੇ ਸੰਬੰਧਿਤ ਅਮਲੇ ਦੀ ਭਰਤੀ ਜ਼ਰੂਰੀ ਸੀ, ਪਰੰਤੂ ਜਿਹੜੀ ਨਿੱਜੀ ਕੰਪਨੀਆਂ ਨੇ ਕੀ ਹੈ, ਇਹ ਘੱਟੋ ਘੱਟ ਮੁਲਾਜ਼ਮਾਂ ਨਾਲ ਆਪਣਾ ਕੰਮ ਚਲਾਉਂਦੀਆਂ ਚਲਾਉਣਾ ਚਾਹੁੰਦੀਆਂ ਨੇ ਤਾਂ ਜੋ ਇਹਨਾਂ ਨੂੰ ਮੁਨਾਫਾ ਬਣਿਆ ਰਹੇ। ਠੀਕ ਹੈ ਜੀ, ਅੱਗੇ ਚੱਲਦੇ ਹਾਂ। ਦੇਸ਼ ਵਿਚਲੇ ਜਿਹੜੇ ਫਲਾਈ ਫਲਾਈਂਗ ਕਲੱਬ ਨੇ, ਉਹ ਜਹਾਜ਼ ਉਡਾਉਣ ਦਾ ਤੁਹਾਨੂੰ ਲਾਇਸੈਂਸ ਤਾਂ ਦੇ ਦਿੰਦੇ ਨੇ, ਪਰ ਜਿਵੇਂ ਬੋਇੰਗ ਜਾਂ ਏਅਰਬਸ ਚਲਾਉਣ ਲਈ ਤੁਹਾਨੂੰ ਛੇ ਹੋਰ ਛੇ ਮਹੀਨੇ ਦੀ ਟ੍ਰੇਨਿੰਗ ਲੈਣੀ ਪੈਂਦੀ ਹੈ। ਪਹਿਲੇ ਸਮਿਆਂ 'ਚ ਕੀ ਏਅਰਲਾਈਨ ਤੁਹਾਡੇ ਲਈ ਖੁਦ ਇਸ ਟ੍ਰੇਨਿੰਗ ਦਾ ਪ੍ਰਬੰਧ ਕਰਦੀ ਸੀ, ਪਰੰਤੂ ਹੁਣ ਏਅਰਲਾਈਨ ਅਜਿਹਾ ਨਹੀਂ ਕਰਦੀਆਂ। ਇਹ ਕੀ ਹੈ, ਕਿਉਂਕਿ ਇਸ ਸਿਖਲਾਈ 'ਤੇ ਵੀਹ ਲੱਖ ਦਾ ਕਰੀਬ ਖਰਚਾ ਆਉਂਦਾ, ਤਾਂ ਉਹ ਤੁਹਾਨੂੰ ਨੌਕਰੀ ਤਾਂ ਦੇ ਦਿੰਦੀਆਂ ਨੇ, ਪਰ ਕੀ ਹੈ, ਉਹ ਟ੍ਰੇਨਿੰਗ ਕਹਿੰਦੀਆਂ ਨੇ ਤੁਸੀਂ ਆਪਣੇ ਆਪ ਕਰ ਲਓ। ਭਾਵ ਜੇ ਪੱਚੀ ਫੀਸਦੀ ਪਾਇਲਟ ਹੋਰ ਭਰਤੀ ਕਰਨੇ ਦਾ ਕਰਨੇ ਦਾ ਅਮਲ ਪੂਰਾ ਹੋਣ 'ਤੇ ਸਮਾਂ ਵੀ ਲੱਗੇਗਾ, ਕਿਉਂਕਿ ਉਹਨਾਂ ਨੂੰ ਟ੍ਰੇਨਿੰਗ ਚਾਹੀਦੀ ਹੈ।
ਭਾਰਤ ਵਿੱਚ ਜਿਹੜੀ indigo ਹੈ ਪੈਂਹਠ ਫੀਸਦੀ ਇਹਦਾ ਹਿੱਸਾ ਹੈ, ਠੀਕ ਹੈ ਜੀ। ਪਰੰਤੂ ਜਿਹੜੇ ਬਾਹਰਲੇ ਦੇਸ਼ਾਂ ਵਿੱਚ ਕੀ ਹੈ, ਜਿਵੇਂ ਚੀਨ ਵਿੱਚ, ਚੀਨ ਵਿੱਚ ਕੀ ਹੈ, ਸਿਖਰਲੀਆਂ ਤਿੰਨ ਕੰਪਨੀਆਂ ਤੇ ਜਿਹੜੀ ਤਿੰਨ ਕੰਪਨੀਆਂ ਨੇ ਉਹਨਾਂ ਦਾ ਮਤਲਬ ਮੁਕਾਬਲਾ ਹੈ। ਇਵੇਂ ਹੀ ਜਿਹੜਾ ਆਪਣੇ ਅਮਰੀਕਾ, ਅਮਰੀਕਾ 'ਚ ਵੀ ਕੀ ਹੈ, ਕਿਸੇ ਇੱਕ ਕੰਪਨੀ ਦੀ ਹਿੱਸੇਦਾਰੀ ਨਹੀਂ ਹੈਗੀ। ਜਿਵੇਂ ਭਾਰਤ 'ਚ ਕੀ ਹੈ, ਆਪਣੇ ਇਕੱਲੀ indigo ਹੀ ਪੈ ਪੈਂਹਠ ਫੀਸਦੀ ਹਿੱਸੇਦਾਰੀ ਲੈ ਲੈ ਕੇ ਬੈਠੀ ਹੈ, ਤਾਂ ਉਹ ਆਪਣੀਆਂ ਫਲਾਈਟਾਂ ਰੱਦ ਕਰੇਗੀ ਨਾ ਕਰੇਗੀ, ਕਿਉਂਕਿ ਉਹਨੂੰ ਪਤਾ ਹੈ ਜੇ ਮੈਂ ਫਲਾਈਟਾਂ ਰੱਦ ਕਰਾਂਗੀ ਤਾਂ ਲੋਕਾਂ 'ਤੇ ਪ੍ਰਭਾਵ ਪਏਗਾ, ਲੋਕ ਖੱਜਲ ਖੁਆਰ ਹੋਣਗੇ, ਤਾਂ ਮੇਰੀਆਂ ਮੇਰੇ 'ਤੇ ਕੀ ਹੈ ਨਿਯਮ ਲਾਗੂ ਨਹੀਂ ਹੋ ਲਾਗੂ ਹੋਣਗੇ ਅਤੇ ਮੈਂ ਕੀ ਆਪਣਾ ਮੁਨਾਫਾ ਕਮਾਉਂਦਾ ਰਹਾਂਗਾ। ਅਮਰੀਕਾ 'ਚ ਪਰ ਅਜਿਹਾ ਨਹੀਂ, ਉੱਥੇ ਕੀ ਹੈ, ਇੱਕ ਕੰਪਨੀ ਦੀ ਵੱਧ ਤੋਂ ਵੱਧ ਹਿੱਸੇਦਾਰੀ ਪੰਦਰਾਂ ਤੋਂ ਸੋਲਾਂ ਫੀਸਦੀ ਹੈ। ਯੂਰਪ ਵਿੱਚ ਵੀ ਲਗਭਗ ਅਜਿਹਾ ਹੀ ਹੈ। ਲੇਖਕ ਦਾ ਕਹਿਣਾ ਹੈ ਕਿ ਇਹ ਤਾਂ ਇੱਕ ਛੋਟਾ ਜਿਹਾ ਝਲਕਾਰਾ ਹੈ। ਸੇਮ ਇਸੇ ਤਰ੍ਹਾਂ ਜਿਵੇਂ ਟੈਲੀਕਾਮ ਕੰਪਨੀ ਵਿੱਚ ਆਪਣੇ ਜੀਓ ਜੀਓ ਦਾ ਦਬਦਬਾ ਹੈ, ਇਸੇ ਤਰ੍ਹਾਂ ਇਹ ਜਿਹੜੀਆਂ ਪ੍ਰਾਈਵੇਟ ਕੰਪਨੀਆਂ ਨੇ ਆਪਣਾ ਦਬਦਬਾ ਬਣਾ ਰਹੀਆਂ ਨੇ ਅਤੇ ਆਉਣ ਵਾਲੇ ਸਮੇਂ 'ਚ ਕੀ ਹੈ, ਇਹ ਇਸੇ ਤਰ੍ਹਾਂ ਹੀ ਕਿ ਜਿਵੇਂ ਆਪਣੇ ਮੋਬਾਇਲ ਫੋਨਾਂ ਦੀ ਆਪਣੇ ਜਿਵੇਂ ਜੀਓ ਜੇ ਆਪਣਾ ਠੱਪ ਕਰਦੇ ਤਾਂ ਦੂਜੀਆਂ ਕੰਪਨੀਆਂ ਕੋਲ ਕੀ ਇੰਨਾ ਸਾਧਨ ਹੈ ਨਹੀਂ ਕਿ ਉਹ ਆਪਣਾ ਮੁਕਾਬਲਾ ਕਰ ਸਕਣ ਜੀਓ ਦਾ। ਠੀਕ ਹੈ ਜੀ, ਅੱਗੇ ਚੱਲਦੇ। ਸਿੰਧੂ ਘਾਟੀ ਦੀ ਸਭਿਅਤਾ ਜਾਂ ਹੜੱਪਾ ਸਭਿਅਤਾ ਬਾਰੇ ਤੁਸੀਂ ਸਕੂਲ ਸਮੇਂ ਪੜ੍ਹਿਆ ਹੋਣਾ ਹੈਗਾ। ਇਹ ਆਪਣੇ ਉੱਤਰ ਪੱਛਮੀ ਪਹਾੜਾਂ ਤੋਂ ਲੈ ਕੇ ਕੱਛ ਦੇ ਲੂਣ ਤੱਕ ਫੈਲੀ ਸਭਿਅਤਾ ਸੀ। ਇਹ ਆ ਉੱਤਰ, ਉੱਤਰ ਕਿੱਧਰ ਹੈ? ਇੱਧਰ ਉੱਤਰ ਹੈ, ਠੀਕ ਹੈ ਜੀ, ਇੱਧਰ ਪੱਛਮ ਹੈ। ਹਾਂ, ਉੱਤਰ ਪੱਛਮੀ ਪਹਾੜਾਂ ਇੱਥੋਂ ਲੈ ਕੇ ਇੱਥੇ ਤੱਕ, ਠੀਕ ਹੈ, ਇਹ ਕੱਛ ਦੇ ਲੂਣ ਇੱਥੇ ਤੱਕ ਨੇ, ਇੱਥੇ ਖੇਤਰ ਇੱਥੇ ਹੈਗੇ ਨੇ, ਠੀਕ ਹੈ, ਜਿਹੜੇ ਕੱਛ ਦੇ ਖੇਤਰ ਨੇ ਇੱਥੇ ਨੇ, ਇੱਥੋਂ ਤੱਕ ਫੈਲੀ ਸਭਿਅਤਾ ਸੀ। ਇਸ ਨੇ ਕੀ ਇੱਕ ਹਜ਼ਾਰ ਤੋਂ ਵਧੀਆ ਸਮੇਂ ਲਈ ਤਰੱਕੀ ਕੀਤੀ। ਇਸ ਵਿੱਚ ਸ਼ਹਿਰੀ ਯੋਜਨਾਬੰਦੀ, ਸਿੱਧੀਆਂ ਗਲੀਆਂ, ਪਾਣੀ ਦੀ ਨਿਕਾਸੀ ਦਾ ਬਹੁਤ ਚੰਗਾ ਪ੍ਰਬੰਧ ਸੀਗਾ। ਇਸ ਤੋਂ ਪਹਿਲਾਂ ਹੋਰ ਕਿਸੇ ਸਭਿਅਤਾ ਵਿੱਚ ਨਹੀਂ ਸੀਗਾ। ਇਸ ਤੋਂ ਬਾਅਦ ਜਿਹੜੀ ਰੋਮਨ ਸਾਮਰਾਜ ਦੀ ਸਭਿਅਤਾ ਸੀ, ਉਹ ਉਹਦੇ ਵਿੱਚ ਹੀ ਦੇਖਣ ਨੂੰ ਮਿਲਿਆ, ਇਸ ਤੋਂ ਪਹਿਲਾਂ ਵਾਲੀ ਸਭਿਅਤਾ 'ਚ ਨਹੀਂ ਸੀ। ਜਿਹੜੇ ਇਹ ਲੋਕ ਸੀਗੇ, ਸਿੰਧੂ ਘਾਟੀ ਸਭਿਅਤਾ ਦੇ ਲੋਕ ਸੀਗੇ, ਉਹ ਅਰਬ ਸਾਗਰ ਰਾਹੀਂ ਮੈਸੋਪੋਟਾਮੀਆ ਨਾਲ ਵਪਾਰ ਕਰਦੇ ਸਨ। ਅਰਬ ਸਾਗਰ ਕਿੱਥੇ? ਇਹ ਅਰਬ ਸਾਗਰ ਹੈ, ਅਰਬ ਸਾਗਰ, ਅਰੇਬੀਅਨ ਸੀ, ਠੀਕ ਹੈ। ਇੱਥੋਂ ਮੈਸੋਪੋਟਾਮੀਆ ਨਾਲ, ਠੀਕ ਹੈ, ਮੈਸੋਪੋਟਾਮੀਆ ਕਿਹਨੂੰ ਕਹਿੰਦੇ ਨੇ? ਮੈਸੋਪੋਟਾਮੀਆ ਜਿਹੜੀ ਸਭਿਅਤਾ ਇਹ ਅੱਜ ਦੇ ਇਰਾਕ, ਸੀਰੀਆ, ਤੁਰਕੀ ਦੇ ਕੁਝ ਹਿੱਸੇ ਆਪਣੇ ਉੱਥੇ ਉੱਥੇ ਖੇਤਰਾਂ ਵਿੱਚ ਪਾਈ ਜਾਂਦੀ ਸੀ, ਠੀਕ ਹੈ ਜੀ। ਇਹ ਆਪਣੇ ਲਗਭਗ ਪੈਂਤੀ ਸੌ ਬੀ ਸੀ ਤੋਂ ਪਹਿਲਾਂ ਦੀ ਵਿਕਾਸਸ਼ੀਲ ਆਪਣੀ ਜਿਹੜੀ ਮੈਸੋਪੋਟਾਮੀਆ ਹੈਗੀ ਹੈ। ਉਹ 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 ਸਭਿਅਤਾ ਨਾਲ ਕੀ ਹੈ, ਜਿਹੜੇ ਇਹ ਇਹ ਆਪਣੀ ਸਭਿਅਤਾ ਹੈਗੀ ਸਿੰਧੂ ਘਾਟੀ ਸਭਿਅਤਾ ਵਾਲੇ ਲੋਕ, ਉਹ ਮੈਸੋਪੋਟਾਮੀਆ ਸਭਿਅਤਾ ਦੇ ਲੋਕਾਂ ਨਾਲ ਅਰਬ ਸਾਗਰ ਰਾਹੀਂ ਵਪਾਰ ਕਰਦੇ ਸਨ।
ਪਰ ਸਭ ਤੋਂ ਪ੍ਰਭਾਵੀ ਮੱਤ ਇਹ ਇਹ ਰਿਹਾ ਕਿ ਇਹ ਖਤਮ ਕਿਵੇਂ ਹੋਈ? ਖਤਮ ਕਿਵੇਂ ਹੋਈ? ਮੌਨਸੂਨ ਕਮਜ਼ੋਰ ਹੋਇਆ, ਜਿਹੜੇ ਦਰਿਆ ਸੀਗੇ ਉਹਨਾਂ ਨੇ ਆਪਣਾ ਵਹਾਅ ਬਦਲ ਲਿਆ, ਤਾਂ ਕੀ ਇਹ ਜਿਹੜੇ ਉਹ ਲੋਕ ਸੀਗੇ ਦਰਿਆਵਾਂ ਕੰਢੇ ਰਹਿੰਦੇ ਸੀਗੇ ਤੇ ਉਹਨਾਂ ਨੇ ਆਪਣਾ ਉੱਥੋਂ ਜਿਹੜੀ ਲੋਕੇਸ਼ਨ ਸੀ, ਪੋਜੀਸ਼ਨ ਸੀ, ਚੇਂਜ ਕਰ ਲਈ, ਤਾਂ ਇਹ ਆਪਣੇ ਸਭਿਅਤਾ ਦਾ ਆਪਣੇ ਅੰਤ ਹੋ ਗਿਆ। ਖੋਜ ਦੱਸਦੀ ਹੈ ਕਿ ਸਿੰਧੂ ਦਰਿਆ ਦੇ ਖੇਤਰ ਵਿੱਚ ਸਿਰਫ ਮੌਨਸੂਨ ਦੀ ਮਾਤਰਾ ਹੀ ਨਹੀਂ ਘਟੀ, ਸਗੋਂ ਦਹਾਕਿਆਂ ਤੋਂ ਲੈ ਕੇ ਸਦੀਆਂ ਤੋਂ ਬਾਅਦ ਚੱਲਣ ਵਾਲੇ ਇੱਥੇ ਸੋਕੇ ਵੀ ਪਏ। ਠੀਕ ਹੈ ਜੀ। ਖੋਜ ਤੋਂ ਪਤਾ ਲੱਗਿਆ ਕਿ ਇਹ ਖਤਮ ਕਿਵੇਂ ਹੋਈ। ਇਹ ਜਲਵਾਯੂ ਤਬਦੀਲੀਆਂ ਆਈਆਂ, ਠੀਕ ਹੈ, ਜਿਵੇਂ ਅੱਜ ਅਲ ਨੀਨੋ ਵਾਂਗ ਪ੍ਰਸ਼ਾਂਤ ਮਹਾਸਾਗਰ ਦੇ ਪਾਣੀ ਦਾ ਤਾਪਮਾਨ ਵਧਣ ਕਰਕੇ ਕੀ ਇੱਥੇ ਕੀ ਮੌਨਸੂਨ ਕਮਜ਼ੋਰ ਹੋਣ ਲੱਗ ਗਿਆ, ਬਾਰਿਸ਼ਾਂ ਘੱਟ ਗਈਆਂ, ਤਾਂ ਕੀ ਇਹ ਨਦੀਆਂ ਵਿੱਚ ਪਾਣੀ ਘੱਟ ਗਿਆ, ਤਾਂ ਲੋਕਾਂ ਨੂੰ ਕੀ ਇਹ ਰਹਿਣ ਵਾਸਤੇ, ਆਪਣੇ ਜੀਵਨ ਚਲਾਉਣ ਵਾਸਤੇ ਪਾਣੀ ਦੀ ਲੋੜ ਹੁੰਦੀ ਹੈ। ਜਦੋਂ ਪਾਣੀ ਹੀ ਨਾ ਰਿਹਾ ਤਾਂ ਲੋਕ ਉੱਥੋਂ ਨਦੀਆਂ ਕਿਨਾਰੇ ਉੱਠ ਗਏ, ਤਾਂ ਕੀ ਹੈ ਇਹ ਸਭਿਅਤਾ ਦਾ ਅੰਤ ਹੋ ਗਿਆ। ਠੀਕ ਹੈ ਜੀ। ਅਲ ਨੀਨੋ ਕੀ ਹੈ? ਇਹ ਇੱਕ ਮੌਸਮੀ ਘਟਨਾ ਜਿਸ ਵਿੱਚ ਪੈਸੀਫਿਕ ਮਹਾਸਾਗਰ ਦਾ ਪਾਣੀ ਆਮ ਨਾਲੋਂ ਵੱਧ ਗਰਮ ਹੋ ਜਾਂਦਾ ਹੈ। ਠੀਕ ਹੈ ਜੀ। ਇਹ ਪੈਸੀਫਿਕ ਸਾਗਰ ਹੈ, ਪ੍ਰਸ਼ਾਂਤ ਮਹਾਸਾਗਰ, ਠੀਕ ਹੈ ਜੀ। ਤੇ ਇਹਦਾ ਕੀ ਪਾਣੀ ਜਦੋਂ ਵੱਧ ਗਰਮ ਹੋ ਜਾਂਦਾ ਹੈ ਤਾਂ ਕੀ ਇਹ ਭਾਰਤ ਵਿੱਚ, ਆਪਣੇ ਦੇਸ਼ ਵਿੱਚ ਵਰਖਾ ਘੱਟ ਜਾਂਦੀ ਹੈ। ਠੀਕ ਹੈ ਜੀ। ਹਾਂ, ਇਸ ਸਭਿਅਤਾ ਦਾ ਥੋੜ੍ਹਾ ਬੈਕਗਰਾਉਂਡ ਹੈ, ਜਿਵੇਂ ਇਹ ਸਭਿਅਤਾ ਕੀ ਹੈ, ਤੇਤੀ ਸੌ ਬੀ ਸੀ ਤੋਂ ਤੇਰਾਂ ਸੌ ਬੀ ਸੀ ਤੱਕ ਫੈਲੀ ਪ੍ਰਾਚੀਨ ਸ਼ਹਿਰੀ ਸਭਿਅਤਾ ਸੀ। ਠੀਕ ਹੈ। ਇਹਨੂੰ ਸਿੰਧੂ ਘਾਟੀ ਸਭਿਅਤਾ ਵੀ ਕਿਹਾ ਜਾਂਦਾ ਹੈ। ਇਹਦੀ ਖੋਜ ਕੀ ਉੱਨੀ ਸੌ ਵੀਹ ਦੇ ਆਸ-ਪਾਸ ਹੜੱਪਾ, ਜੋ ਕਿ ਹੁਣ ਪਾਕਿਸਤਾਨ ਵਿੱਚ ਹੈ, ਠੀਕ ਹੈ, ਅਤੇ ਮੋਹਨਜੋਦੜੋ, ਇਹ ਦੋਨੋਂ ਸ਼ਹਿਰ ਕੀ ਪਾਕਿਸਤਾਨ ਵਿੱਚ ਨੇ। ਠੀਕ ਹੈ ਜੀ। ਕਿਹੜੇ ਕਿਹੜੇ ਸਥਾਨ ਸੀਗੇ ਹੜੱਪਾ ਸਭਿਅਤਾ ਦੇ? ਹੜੱਪਾ, ਮੋਹਨਜੋਦੜੋ, ਧੋਲਾਵੀਰਾ, ਕਾਲੀਬੰਗਨ, ਲੋਥਲ, ਰਾਖੀਗੜ੍ਹੀ। ਵਿਸ਼ ਵਿਸ਼ੇਸ਼ਤਾਵਾਂ ਕੀ ਸੀਗੀਆਂ ਇਸ ਸਭਿਅਤਾ ਦੀਆਂ? ਲੋਕਾਂ ਨੇ ਕੀ ਇਹ ਸ਼ਹਿਰ ਬਹੁਤ ਮਤਲਬ ਯੋਜਨਾਬੱਧ ਤਰੀਕੇ ਨਾਲ ਬਣਾ ਰੱਖੇ ਸੀਗੇ, ਨਾਲੀ ਪ੍ਰਣਾਲੀ ਸੀਗੀ, ਠੀਕ ਹੈ, ਡਰੇਨੇਜ ਸਿਸਟਮ ਸੀਗਾ ਉਹ, ਤੇ ਘਰ ਕੀ ਹੈ ਇੱਟਾਂ ਦੇ ਪੱਕੇ ਬਣੇ ਸਨ। ਇਹ ਮੈਸੋਪੋਟਾਮੀਆ ਜਿਹੜੀ ਸਭਿਅਤਾ ਉਸ ਸਮੇਂ ਦੀ ਸੀਗੀ, ਉਸ ਨਾਲ ਆਪਣੇ ਅਰਬ ਸਾਗਰ ਰਾਹੀਂ ਵਪਾਰ ਕਰਦੇ ਸਨ। ਠੀਕ ਹੈ ਜੀ। ਇਹ ਇਹਨਾਂ ਜਦੋਂ ਖੋਜ ਕੀਤੀ ਗਈ ਤਾਂ ਉੱਥੋਂ ਮੋਹਰਾਂ, ਮੂਰਤੀਆਂ, ਮਿੱਟੀ ਦੇ ਬਰਤਨ ਮਿਲੇ। ਠੀਕ ਹੈ। ਹੜੱਪਾ ਲਿਪੀ ਅਜੇ ਵੀ ਅਪਾਟ ਹੈ, ਮਤਲਬ ਇਹ ਪਤਾ ਨਹੀਂ ਲੱਗਿਆ ਵੀ ਇਹ ਕਿਹੜੀ ਲਿਪੀ, ਕੀ ਲਿਖਦੇ ਸੀਗੇ, ਕਿਹੜੇ ਅੱਖਰਾਂ ਵਿੱਚ ਲਿਖਦੇ ਸੀਗੇ। ਇਹ ਆਪਣੇ ਗੇਹੂੰ, ਜੌਂ, ਰੂਈ, ਤਿਲ, ਚਾਵਲ, ਇਹ ਆਪਣੇ ਪਸ਼ੂ ਕੀ ਰੱਖਦੇ ਸੀਗੇ? ਆਪਣੇ ਗਾਂ, ਭੈਂਸ, ਭੇਡ, ਬੱਕਰੀ ਰੱਖਦੇ ਸੀਗੇ। ਇਹ ਆਪਣਾ ਸ਼ਾਂਤਮਈ ਜੀਵਨ ਬਤੀਤ ਕਰਦੇ ਸੀਗੇ। ਇੱਥੋਂ ਕੀ ਆਪਣੇ ਪਸ਼ੂਪਤੀ ਮੋਹਰ ਮਿਲੀ ਹੈ ਇਹ ਆਪਣੇ ਖੁਦਾਈ ਦੌਰਾਨ। ਠੀਕ ਹੈ। ਇਹ ਲਿੰਗ ਯੋਨੀ ਦੀ ਆਪਣਾ ਪੂਜਾ ਕਰਦੇ ਸੀਗੇ। ਪਤਨ ਦੇ ਕਾਰਨ ਕੀ ਸੀਗੇ ਇਹਨਾਂ ਦਾ? ਨਦੀਆਂ ਦਾ ਦਿਸ਼ਾ ਬਦਲਣਾ, ਬਾਰਿਸ਼ਾਂ ਦਾ ਘਟਣਾ, ਬਾੜਾਂ ਆਪਾਂ ਪੜ੍ਹਿਆ ਸੀਗਾ ਪਿੱਛੇ, ਪ੍ਰਸ਼ਾਂਤ ਮਹਾਸਾਗਰ ਵਿੱਚ ਕੀ ਹੈ ਤਾਪਮਾਨ ਵੱਧ ਗਿਆ ਤਾਂ ਉਹਦੇ ਉਹਨੂੰ ਕੀ ਅਲ ਨੀਨੋ ਕਿਹਾ ਜਾਂਦਾ। ਉਹਦੇ ਕਰਕੇ ਇਹ ਭਾਰਤ ਵਿੱਚ ਕੀ ਹੈ ਵਰਖਾ ਘੱਟ ਗਈ। ਵਰਖਾ ਘੱਟ ਗਈ ਤਾਂ ਕੀ ਇਹ ਜਿਹੜੇ ਲੋਕ ਨਦੀਆਂ ਦੇ ਕਿਨਾਰੇ ਰਹਿੰਦੇ ਸੀਗੇ ਉਹਨਾਂ ਨੂੰ ਪਾਣੀ ਦੀ ਲੋੜ ਹੁੰਦੀ ਹੈ। ਕਾਹਦੇ ਲਈ? ਆਪਣੇ ਨਹਾਉਣ ਧੋਣ, ਫਸਲਾਂ ਵਾਸਤੇ, ਪਸ਼ੂਆਂ ਵਾਸਤੇ। ਜਦੋਂ ਪਾਣੀ ਹੀ ਨਾ ਰਿਹਾ ਤਾਂ ਲੋਕ ਉੱਥੋਂ ਚਲੇ ਗਏ ਹੋਰ ਦਿਸ਼ਾਵਾਂ ਵਿੱਚ।
ਇਹ ਇਹ ਦੁਨੀਆ ਦੀਆਂ ਸਭ ਤੋਂ ਪਹਿਲੀਆਂ ਸਭ ਤੋਂ ਉੱਚਮ ਦਰਜੇ ਦੀ ਸ਼ਹਿਰੀ ਸਭਿਅਤਾਵਾਂ ਵਿੱਚੋਂ ਇੱਕ ਹੈ। ਉੱਨੀ ਸੌ ਇਕਹੱਤਰ ਦੀ ਜੰਗ, ਜਮਾਲਪੁਰ ਦੀ ਲੜਾਈ। ਜਮਾਲਪੁਰ ਕਿੱਥੇ ਹੈ? ਜਮਾਲਪੁਰ ਆਪਣੇ ਅੱਜ ਦੇ ਬੰਗਲਾਦੇਸ਼ ਵਿੱਚ ਹੈ, ਠੀਕ। ਉੱਨੀ ਸੌ ਇਕਹੱਤਰ ਦੀ ਭਾਰਤ ਪਾਕਿਸਤਾਨ ਦੀ ਜੰਗ ਤੋਂ ਪਹਿਲਾਂ ਕੀ ਹੈ, ਜਿਹੜਾ ਅੱਜ ਦਾ ਬੰਗਲਾਦੇਸ਼ ਤੇ ਪਾਕਿਸਤਾਨ ਇਹ ਇੱਕੋ ਦੇਸ਼ ਸੀਗੇ, ਇਹ ਇਹ ਪਾਕਿਸਤਾਨੀ ਸੀਗਾ। ਜਿਹੜਾ ਬੰਗਲਾਦੇਸ਼ ਅੱਜ ਦਾ, ਇਹ ਪਾਕਿਸਤਾਨੀ ਸੀਗਾ। ਉੱਨੀ ਸੌ ਇਕਹੱਤਰ ਦੀ ਜੰਗ ਤੋਂ ਬਾਅਦ ਹੀ ਬੰਗਲਾਦੇਸ਼ ਬਣਿਆ। ਅੱਗੇ ਪੜ੍ਹ। ਉੱਨੀ ਸੌ ਇਕਹੱਤਰ ਵਿੱਚ ਭਾਰਤ ਪਾਕਿਸਤਾਨ ਦੀ ਜੰਗ ਦਾ ਕਾਰਨ ਕੀ ਸੀਗਾ? ਉਸ ਸਮੇਂ ਜਿਹੜਾ ਪੂਰਬੀ ਪਾਕਿਸਤਾਨ ਸੀਗਾ, ਜਿਹੜਾ ਜਿਸ ਨੂੰ ਅੱਜ ਬੰਗਲਾਦੇਸ਼ ਕਿਹਾ ਜਾਂਦਾ, ਤੇ ਪੱਛਮੀ ਪਾਕਿਸਤਾਨ ਜਿਹੜਾ ਅੱਜ ਦਾ ਪਾਕਿਸਤਾਨ ਹੈ, ਜਿਹੜਾ ਅੱਜ ਦਾ ਪਾਕਿਸਤਾਨ ਹੈ, ਉਸ ਸਮੇਂ ਦੇ ਪੂਰਬੀ ਪਾਕਿਸਤਾਨ ਬੰਗਲਾਦੇਸ਼ ਤੇ ਕੀ ਦਬਾਅ ਰੱਖਦਾ ਸੀਗਾ। ਉੱਥੋਂ ਦੇ ਰਿਸੋਰਸਿਸ, ਉੱਥੋਂ ਦੀ ਜਿਹੜੀ ਇਨਕਮ ਹੈ, ਆਪਣੇ ਆਪਣੇ ਇੱਧਰ ਪੱਛਮੀ ਪਾਕਿਸਤਾਨ 'ਚ ਲੈ ਕੇ ਜਾ ਲੈ ਜਾਂਦਾ ਸੀਗਾ, ਪਰੰਤੂ ਉੱਥੋਂ ਦੇ ਲੋਕਾਂ ਲਈ ਕੋਈ ਖਾਸ ਸਹੂਲਤਾਂ ਦਾ ਪ੍ਰਬੰਧ ਨਹੀਂ ਕਰਦਾ ਸੀਗਾ। ਉਸ ਸਮੇਂ ਕੀ ਹੋਇਆ, ਜਦੋਂ ਵੋਟ ਚੋਣਾਂ ਹੋਈਆਂ, ਉਸ ਸਮੇਂ ਕੀ ਚੋਣਾਂ ਇਕੱਠੀਆਂ ਹੋਈਆਂ, ਠੀਕ ਹੈ ਜੀ। ਜਿਹੜਾ ਸ਼ੇਖ ਮੁਜੀਬੁਰ ਰਹਿਮਾਨ ਸੀਗਾ, ਉਹ ਅੱਜ ਦੇ ਬੰਗਲਾਦੇਸ਼ ਤੋਂ ਸੀਗਾ, ਉਹ ਚੋਣਾਂ ਜਿੱਤ ਗਿਆ, ਪਰੰਤੂ ਉਸ ਨੂੰ ਕੀ ਸੱਤਾ ਨਹੀਂ ਦਿੱਤੀ ਗਈ। ਪੱਛਮ ਪਾਕਿਸਤਾਨ ਵੱਲੋਂ ਉਸ ਨੂੰ ਸੱਤਾ ਨਹੀਂ ਦਿੱਤੀ ਗਈ। ਤਾਂ ਕੀ ਹੋਇਆ ਕਿ ਬੰਗਾਲ ਵਿੱਚ ਹਿੰਸਾ ਤੇ ਵਿਰੋਧ ਵੱਧ ਗਈ, ਠੀਕ ਹੈ। ਲੱਖਾਂ ਸ਼ਰਨਾਰਥੀ ਕੀ ਭਾਰਤ ਆਉਣ ਲੱਗ ਪਏ, ਤਾਂ ਕੀ ਭਾਰਤ ਨੇ ਫਿਰ ਪਾਕਿਸਤਾਨ ਵਿਰੁੱਧ ਜੰਗ ਛੇੜ ਦਿੱਤੀ। ਭਾਰਤ ਨੇ ਕੀ ਕੀਤਾ, ਉੱਥੋਂ ਦੀ ਮੁਕਤੀ ਵਾਹਿਨੀ ਨਾਲ ਮਿਲ ਕੇ ਕੀ ਕੀਤਾ, ਪਾਕਿਸਤਾਨ ਨੂੰ ਆਪਣੇ ਜਿਹੜੇ ਬੰਗਲਾਦੇਸ਼ ਨੂੰ ਪਾਕਿਸਤਾਨ ਤੋਂ ਆਜ਼ਾਦ ਕਰਾਉਣ ਲਈ ਕੀ ਇੱਕ ਸੈਨਾ ਮੁਹਿੰਮ ਚਲਾਈ, ਠੀਕ ਹੈ। ਮੁਕਤੀ ਵਾਹਿਨੀ ਕੀ ਹੈਗੀ? ਇਹ ਇੱਕ ਬੰਗਲਾਦੇਸ਼ ਵਿੱਚ ਬਣਾਈ ਗਈ ਗੁਰੀਲਾ ਫੌਜ ਸੀਗੀ, ਜਿਸ ਦਾ ਉਦੇਸ਼ ਕੀ ਸੀਗਾ? ਬੰਗਲਾਦੇਸ਼ ਦੀ ਆਜ਼ਾਦੀ ਨੂੰ ਲੈਣਾ, ਠੀਕ ਹੈ ਜੀ। ਫਿਰ ਕੀ ਹੈ, ਉੱਨੀ ਸੌ ਇਕਹੱਤਰ ਵਿੱਚ ਕੀ ਪਾਕਿਸਤਾਨ ਦੀ ਪੂਰਬੀ ਕਮਾਂਡ ਨੇ ਸਰੈਂਡਰ ਕਰ ਦਿੱਤਾ। ਕਰੀਬ ਤਰਾਨਵੇਂ ਹਜ਼ਾਰ ਜਿਹੜੇ ਪਾਕਿਸਤਾਨੀ ਸਿਪਾਹੀ ਸੀਗੇ, ਭਾਰਤ ਨੇ ਕੈਦੀ ਬਣਾ ਲਏ ਸੀਗੇ। ਉਸ ਤੋਂ ਬਾਅਦ ਕੀ ਬੰਗਲਾਦੇਸ਼ ਦਾ ਜਨਮ ਹੋਇਆ, ਇੱਕ ਨਵਾਂ ਰਾਸ਼ਟਰ ਬਣਿਆ, ਠੀਕ ਹੈ ਜੀ। ਉਸ ਸਮੇਂ ਕੀ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਕੌਣ ਸਨ? ਇੰਦਰਾ ਗਾਂਧੀ। ਡੀਪਫੇਕ ਨਾਲ ਨਜਿੱਠਣ ਲਈ ਸੰਸਦ ਵਿੱਚ ਕੀ ਬਿੱਲ ਲਿਆਂਦਾ ਗਿਆ। ਸੰਸਦ ਦਾ ਸਰਦ ਰੁੱਤ ਇਜਲਾਸ ਚੱਲ ਰਿਹਾ, ਉਹਦੇ ਵਿੱਚ ਕੀ ਹੈ ਆਪਣੇ ਇਹ ਬਿੱਲ ਲਿਆਂਦਾ ਗਿਆ। ਡੀਪਫੇਕ ਕੀ ਹੈ? ਡੀਪਫੇਕ ਕੀ ਹੈ? ਕਿਸੇ ਵੀ ਵਿਅਕਤੀ ਦੀ ਆਵਾਜ਼, ਚਿਹਰਾ ਦਾ ਵੀਡੀਓ ਨੂੰ ਸਹੀ ਤਰੀਕੇ ਨਾਲ ਨਕਲੀ ਤਰੀਕੇ ਨਾਲ ਬਣਾਇਆ ਜਾਂ ਬਦਲਿਆ ਜਾ ਸਕਦਾ। ਜਿਵੇਂ ਅੱਜ ਕੱਲ੍ਹ ਆਪਾਂ ਦੇਖਦੇ ਹੀ ਹਾਂ, ਕੋਈ ਸ਼ਾਹਰੁਖ ਖਾਨ ਬਣਿਆ ਫਿਰਦਾ, ਕੋਈ ਅਮਿਤਾਭ ਬੱਚਨ ਬਣਿਆ ਬਣਿਆ ਫਿਰਦਾ, ਉਹ ਵੀਡੀਓ ਵੀਡੀਓ ਪਾਉਂਦੇ ਆ, ਚਿਹਰਾ ਉਹਨਾਂ ਦਾ ਲੱਗਿਆ ਹੁੰਦਾ ਪਰ ਹੁੰਦੇ ਆਪ ਆ। ਆਵਾਜ਼ ਸ਼ਾਹਰੁਖ ਖਾਨ ਦੀ ਆਪਣੇ ਟਰੰਪ ਦੀ ਕੱਢਦੇ ਆ, ਮੋਦੀ ਦਾ ਮੋਦੀ ਦੇ ਚਿਹਰੇ 'ਤੇ ਆਪਦੀ ਆਪਦਾ ਚਿਹਰਾ ਲਾ ਲੈਂਦੇ ਆ, ਠੀਕ ਹੈ। ਮੋਦੀ ਨਾਲ ਕੀ ਆਪਣੇ ਹੱਥ ਮਿਲਾਈ ਜਾਂਦੇ ਆ। ਇਹ ਸਾਰੇ ਡੀਪਫੇਕ ਦੀ ਉਦਾਹਰਨ ਹੈਗੀ ਹੈ, ਠੀਕ ਹੈ। ਇਹ ਇਹਦੇ ਨਾਲ ਨਜਿੱਠਣ ਲਈ ਸਰਕਾਰ ਕੀ ਇੱਕ ਬਿੱਲ ਲੈ ਕੇ ਆ ਗਈ ਹੈ। ਅੱਗੇ ਕੀ ਆਪਣਾ ਧਰਮ ਨਿਰਪੱਖ ਤੇ ਸਮਾਜਵਾਦੀ ਸ਼ਬਦ ਹਟਾਉਣ ਲਈ ਬਿੱਲ ਪੇਸ਼।
ਇਹ ਭਾਜਪਾ ਦਾ ਜਿਹੜਾ ਸੰਸਦ ਮੈਂਬਰ ਹੈ, ਇਹ ਇਹਨੇ ਆਪਣੇ ਆਪਣੇ ਆਪ ਦੇ ਤੌਰ ਤੇ ਕੀ ਲੈ ਕੇ ਆਇਆ, ਬਿੱਲ ਲੈ ਕੇ ਆਇਆ ਸੰਵਿਧਾਨ ਆਪਣੇ ਸੰਸਦ ਵਿੱਚ ਕਿ ਇਹ ਜਿਹੜੇ ਸੰਵਿਧਾਨ ਵਿੱਚ ਸਮਾਜਵਾਦੀ ਤੇ ਧਰਮ ਨਿਰਪੱਖ ਸ਼ਬਦ ਜੋ ਕਿ ਬਿਆਲਵੇਂ ਸੰਵਿਧਾਨ ਸੰਸ਼ੋਧਨ ਰਾਹੀਂ ਜੋੜੇ ਗਏ ਸਨ ਉੱਨੀ ਸੌ ਛਿਹੱਤਰ ਵਿੱਚ, ਉਸ ਸਮੇਂ ਕੀ ਇੰਦਰਾ ਗਾਂਧੀ ਪ੍ਰਧਾਨ ਮੰਤਰੀ ਸੀਗੀ ਐਮਰਜੈਂਸੀ ਦੇ ਸਮੇਂ। ਇਹ ਇਹ ਜਿਹੜਾ ਸੰਸਦ ਮੈਂਬਰ ਕਹਿੰਦਾ ਇਹਨਾਂ ਸ਼ਬਦਾਂ ਨੂੰ ਹਟਾਇਆ ਜਾਵੇ। ਕਿਉਂ? ਇਹ ਕਹਿੰਦਾ ਕਿ ਇਹ ਸੰਵਿਧਾਨ ਵਿੱਚ ਮੂਲ ਮੂਲ ਤੌਰ ਤੇ ਨਹੀਂ ਐਡ ਕੀਤੇ ਗਏ, ਇਹਨਾਂ ਨੂੰ ਕੀ ਬਾਅਦ ਵਿੱਚ ਐਮਰਜੈਂਸੀ ਦੌਰਾਨ ਐਡ ਕੀਤਾ ਗਿਆ, ਇਹਨਾਂ ਨੂੰ ਹਟਾਇਆ ਜਾਵੇ। ਜਦੋਂ ਕਿ ਆਪਣੇ ਕੋਈ ਇੱਕ ਸੰਸਦ ਮੈਂਬਰ ਕੀ ਹੈ ਆਪਣਾ ਬਿੱਲ ਲੈ ਕੇ ਆਉਂਦਾ ਤਾਂ ਉਹਨੂੰ ਪ੍ਰਾਈਵੇਟ ਮੈਂਬਰ ਬਿੱਲ ਕਿਹਾ ਜਾਂਦਾ, ਠੀਕ ਹੈ, ਜੋ ਸਰਕਾਰ ਨਹੀਂ ਲੈ ਕੇ ਆਉਂਦੀ ਪਰੰਤੂ ਕਿਸੇ ਵੀ ਗੈਰ ਮੰਤਰੀ ਜਾਂ ਐਮ ਪੀ ਵੱਲੋਂ ਲੋਕ ਸਭਾ ਜਾਂ ਰਾਜ ਸਭਾ 'ਚ ਪੇਸ਼ ਕੀਤਾ ਜਾਂਦਾ, ਠੀਕ ਹੈ। ਇਹ ਮੰਤਰੀ ਨਹੀਂ, ਜਿਹੜਾ ਬਾਕੀ ਬਿੱਲ ਉਹ ਮੰਤਰੀ ਪੇਸ਼ ਕਰਦੇ, ਪਰੰਤੂ ਜਿਹੜਾ ਪ੍ਰਾਈਵੇਟ ਮੈਂਬਰ ਬਿੱਲ ਹੈ ਕੋਈ ਇੱਕ ਐਮ ਪੀ ਐਮ ਪੀ ਵੀ ਕਰ ਸਕਦਾ ਹੈ, ਠੀਕ ਹੈ। ਅੱਗੇ ਚੱਲਦੇ, ਅੱਗੇ ਅੰਮ੍ਰਿਤਾ ਪ੍ਰੀਤਮ ਤੇ ਲੇਖ ਹੈ ਜੀ, ਠੀਕ ਹੈ। ਅੰਮ੍ਰਿਤਾ ਪ੍ਰੀਤਮ ਆਪਣੇ ਪੰਜਾਬ ਦੀ ਸਭ ਤੋਂ ਪਹਿਲੀ ਮਹਿਲਾ ਕਵਿੱਤਰੀ ਸਨ, ਠੀਕ ਹੈ। ਇਹ ਇਹਨਾਂ ਨੇ ਬਹੁਤ ਹੀ ਵਧੀਆ ਸਾਹਿਤ ਲਿਖਿਆ ਪੰਜਾਬ ਵਾਸਤੇ, ਠੀਕ ਹੈ। ਇਹਨਾਂ ਦੀਆਂ ਕਵਿਤਾਵਾਂ ਜਿਵੇਂ ਅੱਜ ਅੱਖਾਂ ਵਾਰਿਸ ਸ਼ਾਹ ਨੂੰ, ਠੀਕ ਹੈ, ਇਹਨਾਂ ਦੀ ਇਹ ਜਿਹੜੀ ਵੰਡ ਹੋਈ ਸੀ ਉਸ 'ਤੇ ਕਵਿਤਾ ਲਿਖੀ ਸੀ, ਸੱਦਾ ਹੰਝੂ, ਕਾਗਜ਼ ਤੇ ਕੈਨਵਸ, ਠੀਕ ਹੈ। ਇਹਨਾਂ ਦੇ ਜਿਹੜੇ ਉਪਨਿਆਸ ਨੇ, ਨਾਵਲ ਨੇ ਕਿਹੜੇ ਕਿਹੜੇ ਨੇ, ਪਿੰਜਰ, ਇਸ 'ਤੇ ਫਿਲਮ ਵੀ ਬਣੀ ਹੈ, ਸ਼ਾਇਦ ਦੇਖੀ ਹੋਵੇ ਤੁਸੀਂ, ਰਸੀਦਾਂ ਰਸੀਦਾਂ ਰਸੀਦਾ ਲਿਖਿਆ ਇੱਥੇ, ਰਸੀਦਾਂ ਸੌਰੀ, ਡਾਕਟਰ ਦੇਵ, ਆਤਮ ਕਥਾ ਰਾਸ ਜ਼ਿੰਦਗੀ ਦੀ, ਕਾਲਾ ਗੁਲਾਬ, ਠੀਕ ਹੈ। ਇਹਨਾਂ ਨੇ ਕੀ ਇਹਨਾਂ ਦਾ ਯੋਗਦਾਨ ਕੀ ਹੈ ਨਾ, ਮਹਿਲਾ ਮਨ ਦੀਆਂ ਭਾਵਨਾਵਾਂ ਨੂੰ ਬੇਬਾਕੀ ਨਾਲ ਲਿਖਿਆ ਹੈ, ਵੰਡ ਦੇ ਦਰਦ ਨੂੰ ਸਭ ਤੋਂ ਉੱਚੀ ਤੇ ਤੇਜ਼ ਤਸਵੀਰ ਦਿੱਤੀ ਹੈ, ਪਿਆਰ, ਤਨਹਾਈ, ਮਨੁੱਖਤਾ, ਆਜ਼ਾਦੀ ਦੇ ਕੇਂਦਰਿਤ ਇਹਨਾਂ ਨੇ ਜਿਹੜੇ ਵਿਸ਼ੇ ਲਿਖਿਆ ਹੈਗਾ। ਡੀ ਆਰ ਡੀ ਓ ਨੇ ਸੱਤ ਤਕਨੀਕ ਫੌਜ ਦੇ ਸਪੁਰਦ ਕੀਤੀਆਂ। ਡੀ ਆਰ ਡੀ ਓ ਕੀ ਹੈ? D R D O Defence Research Development and Organisation, Bharat ਦੀ ਸਭ ਤੋਂ ਵੱਡੀ ਰੱਖਿਆ ਖੋਜ ਸੰਸਥਾ ਜੋ ਦੇਸ਼ ਦੀ ਸੈਨਿਕ ਤਾਕਤ ਨੂੰ ਟੈਕਨੋਲੋਜੀ ਰਾਹੀਂ ਮਜ਼ਬੂਤ ਬਣਾਉਣ ਦਾ ਕੰਮ ਕਰਦੀ ਹੈ, ਠੀਕ ਹੈ ਜੀ। ਅੱਗੇ ਈਡੀ ਸਮਨ ਮਾਮਲੇ ਵਿੱਚ ਸੋਰੇਨ ਅਦਾਲਤ ਵਿੱਚ ਪੇਸ਼। ਝਾਰਖੰਡ ਦੇ ਜਿਹੜੇ ਮੁੱਖ ਮੰਤਰੀ ਨੇ ਹੇਮੰਤ ਸੋਰੇਨ, ਉਹਨਾਂ ਨੂੰ ਈਡੀ ਨੇ ਆਪਣੇ ਸੰਮਨ ਭੇਜੇ ਨੇ, ਠੀਕ ਹੈ, ਪੇ ਆਪਣੇ ਤੋਂ ਅਦਾਲਤ ਵਿੱਚ ਪੇਸ਼ ਹੋਏ ਨੇ। ਈਡੀ ਕੀ ਹੈਗੀ ਹੈ? ਈਡੀ ਭਾਰਤ ਦੀ ਇੱਕ ਕੇਂਦਰੀ ਜਾਂਚ ਏਜੰਸੀ ਹੈ ਜੋ ਆਰਥਿਕ ਅਪਰਾਧਾਂ, ਖਾਸ ਕਰਕੇ ਮਨੀ ਲਾਂਡਰਿੰਗ ਅਤੇ ਵਿਦੇਸ਼ੀ ਮੁਦਰਾ ਨਿਯਮ ਤੋੜਮਾਰ ਦੀ ਜਾਂਚ ਕਰਦੀ ਹੈ, ਠੀਕ ਹੈ ਜੀ। ਆਪਣੇ ਮਨੀ ਲਾਂਡਰਿੰਗ ਕੀ ਹੁੰਦੀ ਹੈ? ਮਨੀ ਲਾਂਡਰਿੰਗ ਉਹ ਪ੍ਰਕਿਰਿਆ ਜਿਸ ਵਿੱਚ ਗੈਰ ਕਾਨੂੰਨੀ ਤਰੀਕੇ ਨਾਲ ਕਮਾਇਆ ਗਿਆ ਪੈਸਾ ਕੀ ਹੈ, ਪੈਸੇ ਨੂੰ ਕੀ ਹੈ ਕਾਨੂੰਨੀ ਅਤੇ ਸਾਫ਼ ਪੈਸੇ ਵਾਂਗ ਦਿਖਾਇਆ ਜਾਂਦਾ, ਠੀਕ ਹੈ। ਕਿਸੇ ਨੇ ਗਰੀਬ ਕਿਸੇ ਨੇ ਨਸ਼ਾ ਵੇਚ ਕੇ ਆਪਣੇ ਵੇਚ ਕੇ ਕਮਾਇਆ ਪੈਸਾ ਜਾਂ ਆਪਣੇ ਗਲਤ ਕੰਮ ਕਰਕੇ ਕੋਈ ਪੈਸਾ ਕਮਾਇਆ ਤਾਂ ਉਹਨੂੰ ਕੀ ਹੈ ਸਹੀ ਤਰੀਕੇ ਨਾਲ ਦਿਖਾਇਆ ਜਾਂਦਾ ਇਹ, ਤੇ ਉਹਦੀ ਜੀ ਜਾਂਚ ਕੌਣ ਕਰਦਾ? ਐਨਫੋਰਸਮੈਂਟ ਡਾਇਰੈਕਟੋਰੇਟ ਕਰਦਾ, ਠੀਕ ਹੈ ਜੀ, ਕੋਈ ਸ਼ਿਕਾਇਤ ਕਰ ਦੇਵੇ ਤਾਂ। ਸੁਪਰੀਮ ਕੋਰਟ ਆਮ ਆਦਮੀ ਲਈ ਚੀਫ ਜਸਟਿਸ, ਭਾਰਤ ਦੇ ਇਸ ਸਮੇਂ ਚੀਫ ਜਸਟਿਸ ਕੌਣ ਨੇ? ਜਸਟਿਸ ਸੂਰਿਆਕਾਂਤ। ਉਹਨਾਂ ਨੇ ਕਿਹਾ ਜਿਹੜੀ ਸੁਪਰੀਮ ਕੋਰਟ ਹੈ ਉਹ ਆਮ ਆਦਮੀ ਲਈ ਹੈ। ਅੱਗੇ ਚੱਲਦੇ ਹਾਂ। ਦਿੱਲੀ ਵਿੱਚ ਹਵਾ ਗੁਣਵੱਤਾ ਸੂਚਕ ਅੰਕ ਬੇਹੱਦ ਖਰਾਬ ਸ਼੍ਰੇਣੀ ਵਿੱਚ ਬਰਕਰਾਰ, ਠੀਕ ਹੈ। ਜਿਹੜਾ ਸੈਂਟਰਲ ਪੋਲੂਸ਼ਨ ਕੰਟਰੋਲ ਬੋਰਡ ਹੈ ਉਹ ਕੀ ਹੈ, ਇੱਕ ਏਅਰ ਕੁਆਲਿਟੀ ਇੰਡੈਕਸ ਜਾਰੀ ਕਰਦਾ ਹੈ, ਠੀਕ ਹੈ ਜੀ। ਜੇ ਉਸ ਦੀ ਰੇਂਜ ਜ਼ੀਰੋ ਤੋਂ ਪੰਜਾਹ ਹੈ ਤਾਂ ਉਹਨੂੰ ਵਧੀਆ ਗਿਣਿਆ ਜਾਂਦਾ, ਗੁੱਡ, ਠੀਕ ਹੈ, ਮਤਲਬ ਹਵਾ ਬਿਲਕੁਲ ਸਾਫ਼ ਹੈ, ਕੋਈ ਖਤਰਾ ਨਹੀਂ। ਜੇਕਰ ਉਸ ਦੀ ਰੇਂਜ ਇਕਵੰਜਾ ਤੋਂ ਸੌ ਹੈ ਤਾਂ ਉਸ ਨੂੰ ਕੀ ਕਿਹਾ ਜਾਂਦਾ? ਸੈਟਿਸਫੈਕਟਰੀ, ਸੰਤੋਸ਼ਜਨਕ, ਠੀਕ ਹੈ, ਹਵਾ ਠੀਕ ਹੈ, ਕੁਝ ਲੋਕਾਂ 'ਤੇ ਅਸਰ ਪੈ ਸਕਦੀ ਹੈ, ਠੀਕ ਹੈ। ਜੇਕਰ ਉਸ ਦੀ ਰੇਂਜ ਇੱਕ ਸੌ ਇੱਕ ਤੋਂ ਦੋ ਸੌ ਹੈ ਤਾਂ ਕੀ ਹੈ? ਮੋਡਰੇਟ ਹੈ, ਦਰਮਿਆਨਾ ਹੈ, ਠੀਕ ਹੈ, ਹਵਾ ਥੋੜ੍ਹੀ ਸਮਾਨ ਨਾਲੋਂ ਥੋੜ੍ਹੀ ਖਰਾਬ ਹੈ, ਠੀਕ ਹੈ। ਇਹ ਮਤਲਬ ਜਿਹੜੇ ਥੋੜ੍ਹੇ ਕਮਜ਼ੋਰ ਦਿਲ ਵਾਲੇ ਆ ਉਹਨਾਂ ਨੂੰ ਤਕਲੀਫ ਕਰ ਸਕਦੀ ਹੈ। ਜੇ ਦੋ ਸੌ ਇੱਕ ਤੋਂ ਤਿੰਨ ਸੌ ਹੈ ਤਾਂ ਖਰਾਬ ਸਥਿਤੀ, ਠੀਕ ਹੈ, ਹਵਾ ਸਿਹਤ ਲਈ ਨੁਕਸਾਨਦਾਇਕ ਹੈ, ਸਾਹ ਲੈਣ ਵਿੱਚ ਮੁਸ਼ਕਲ ਆ ਸਕਦੀ ਹੈ। ਜੇ ਤਿੰਨ ਸੌ ਇੱਕ ਤੋਂ ਇੱਕ ਤੋਂ ਚਾਰ ਸੌ ਹੈ, ਹੁਣ ਹੁਣ ਕਿਹੜੀ ਸਥਿਤੀ ਹੈ ਦਿੱਲੀ ਵਿੱਚ? ਵੈਰੀ ਪੂਅਰ, ਬਹੁਤ ਖਰਾਬ, ਠੀਕ ਹੈ, ਹਵਾ ਬਹੁਤ ਜ਼ਿਆਦਾ ਪ੍ਰਦੂਸ਼ਿਤ ਹੈ, ਫੇਫੜੇ ਅਤੇ ਦਿਲ 'ਤੇ ਗੰਭੀਰ ਅਸਰ ਪਾਉਂਦੀ, ਠੀਕ ਹੈ। ਚਾਰ ਸੌ ਇੱਕ ਤੋਂ ਇਹ ਤਾਂ ਕਿ ਅਤੀ ਹੋ ਜਾਂਦੀ ਹੈ ਫਿਰ ਬਹੁਤ ਜ਼ਿਆਦਾ, ਮਤਲਬ ਸਾਹ ਲੈਣਾ ਵੀ ਔਖਾ ਹੋ ਜਾਂਦਾ। ਸ਼ਿਲਪ ਮੇਲਾ, ਉੱਤਰਾਖੰਡ ਵਿੱਚ ਸ਼ਿਲਪ ਮੇਲਾ ਹੋ ਰਿਹਾ, ਠੀਕ ਹੈ, ਉੱਥੇ ਮੇਲੇ ਕਸ਼ਮੀਰੀ ਕਾਵੇ ਨੇ ਚੰਡੀਗੜ੍ਹੀ ਮੋਵੇ, ਠੀਕ ਹੈ ਜੀ। ਅੱਗੇ ਚੱਲਦੇ ਹਾਂ। ਭਾਰਤ ਦੇ ਵਿਦੇਸ਼ ਮੰਤਰੀ ਐਸ ਜੈਸ਼ੰਕਰ ਨੇ ਕਿਹਾ ਹੈ ਕਿ ਜਿਹੜੀ ਭਾਰਤ ਰੂਸ ਦੀ ਦੋਸਤੀ ਹੈ, ਠੀਕ ਹੈ, ਉਹ ਉਸ ਦਾ ਭਾਰਤ ਤੇ ਅਮਰੀਕਾ ਦੇ ਸੰਬੰਧਾਂ ਨਾਲ ਫਰਕ ਨਹੀਂ ਪੈਂਦਾ, ਠੀਕ ਹੈ ਜੀ। ਭਾਰਤ ਵਿੱਚ ਹਥਿਆਰਾਂ ਦੇ ਪੁਰਜੇ ਬਣਾਉਣ ਲਈ ਰੂਸ ਸਹਿਮਤ ਹੋ ਗਿਆ। ਹੁਣ ਕੀ, ਹੁਣ ਜੇ ਇੱਥੇ ਆਪਣੇ ਪੁਰਜੇ ਇੱਥੇ ਬਣਨਗੇ ਤਾਂ ਰੋਜ਼ਗਾਰ, ਲੋਕਾਂ ਨੂੰ ਰੋਜ਼ਗਾਰ ਮਿਲੇਗਾ। ਰੂਸ 'ਚ ਵਿਕਣਗੇ ਪਤੰਜਲੀ ਦੇ ਉਤਪਾਦ। ਭਾਰਤ ਨੂੰ ਇਜ਼ਰਾਈਲ ਤੋਂ ਐਲ ਐਮ ਜੀ ਦੀ ਪਹਿਲੀ ਖੇਪ, ਭਾਰਤ ਕੀ ਹੈ ਇਜ਼ਰਾਈਲ ਤੋਂ ਆਪਣੇ ਰੱਖਿਆ ਹਥਿਆਰ ਹੋਰ ਵੀ ਖਰੀਦਦਾ, ਠੀਕ ਹੈ। ਇਸ ਵਿੱਚ ਕੀ L M G light machine gun ਵੀ ਦੀ ਖੇਪ ਕੀ ਹੈ, ਪਹਿਲੀ ਖੇਪ ਪਹੁੰਚ ਗਈ ਹੈ। ਭਾਰਤ ਦੇ ਕੰਪੈਰੀਜ਼ਨ ਇਜ਼ਰਾਈਲ ਦੇਖੋ ਕਿੱਥੇ ਹੈ, ਭਾਰਤ ਹੈ ਇੱਥੇ ਇਜ਼ਰਾਈਲ ਹੈ, ਠੀਕ ਹੈ ਜੀ। ਇਜ਼ਰਾਈਲ ਦੀ ਰਾਜਧਾਨੀ ਜੇਰੂਸਲਮ ਹੈ। ਬਲਵੰਤ ਗਾਰਗੀ ਇਹ ਪੰਜਾਬੀ ਭਾਸ਼ਾ ਦੇ ਬਹੁਤ ਹੀ ਮਸ਼ਹੂਰ ਆਪਣੇ ਲੇਖਕ ਨੇ। ਇਹਨਾਂ ਨੇ ਬਹੁਤ ਸਾਰੇ ਨਾਟਕ ਲਿਖੇ, ਜਿਵੇਂ ਆਪਣੇ ਕਣਕ ਦੀ ਬੱਲੀ, ਲੋਹਾ ਕੁੱਟ, ਕੇਸਰੋ। ਇਹਨਾਂ ਨੂੰ ਆਪਣੇ ਪੁਸਤਕ ਰੰਗਮੰਚ ਲਈ ਕੀ ਹੈ ਸਾਹਿਤ ਅਕਾਦਮੀ ਦਾ ਪੁਰਸਕਾਰ ਵੀ ਮਿਲਿਆ, ਠੀਕ ਹੈ ਜੀ। ਧੰਨਵਾਦ ਜੀ, ਠੀਕ ਹੈ ਜੀ। ਆਪਣੇ ਕੁਝ ਪ੍ਰਸ਼ਨ ਨੇ, ਇਹਨਾਂ ਦੇ ਉੱਤਰ ਤੁਸੀਂ ਦੇ ਸਕਦੇ ਹੋ। ਹੜੱਪਾ ਸਭਿਅਤਾ ਨੂੰ ਹੋਰ ਕਿਸ ਨਾਂ ਨਾਲ ਜਾਣਿਆ ਜਾਂਦਾ? ਸੰਵਿਧਾਨ ਦੇ ਕਿੰਨਵੇਂ ਸੰਸ਼ੋਧਨ ਨੂੰ ਮਿੰਨੀ ਸੰਵਿਧਾਨ ਵੀ ਕਿਹਾ ਜਾਂਦਾ ਹੈ? ਪਿੰਜਰ ਕਿਸ ਦੀ ਰਚਨਾ ਹੈ?